ਰਿਸ਼ਤੇ ਹੋਏ ਫਿਰ ਤੋਂ ਸ਼ਰਮਸ਼ਾਰ। ਮਾਮੀ ਅਤੇ ਭਾਣਜੀ ਨੇ ਦੋਵਾਂ ਨੇ ਵਿਆਹ ਕਰਾ ਲਿਆ। ਹੁਣ ਚਰਚਾ ਦਾ ਵਿਸ਼ਾ ਬਣ ਗਿਆ ਕਿਹੋ ਜਿਹਾ ਸਮਾਂ ਆ ਗਿਆ ਹੈ ਜਿੱਥੇ ਮਾਮੀ ਨੇ ਆਪਣੇ ਹੀ ਭਾਣਜੇ ਦੇ ਨਾਲ ਭੱਜ ਕੇ ਵਿਆਹ ਕਰਾ ਲਿਆ। ਤਿੰਨ ਸਾਲ ਤੋਂ ਰਿਲੇਸ਼ਨ ਚੱਲ ਰਿਹਾ ਹੈ ਤੇ ਜਿਸ ਤੋਂ ਬਾਅਦ ਜਿਉਣ ਮਰਨ ਦੀਆਂ ਹੁਣ ਕਸਮਾਂ ਤੱਕ ਖਾ ਲੀਆਂ ਤੇ ਜਿਸ ਤੋਂ ਬਾਅਦ ਜਿਹੜੀ ਕਿ ਭਾਣਜੀ ਦਾ ਹੋਰ ਵਿਆਹ ਕਰਨ ਦੇ ਡਰ ਦੇ ਕਾਰਨ ਭੱਜ ਕੇ ਵਿਆਹ ਦੋਵਾਂ ਨੇ ਕਰਾਇਆ ਹੈ ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਰਿਸ਼ਤੇ ਨੂੰ ਵੀ ਸ਼ਰਮ ਕਰ ਸ਼ਰਮਨਾਕ ਹੈ ਜਿਹੜਾ ਕਹਿ ਸਕਦੇ ਆ ਕਿ ਸ਼ਰਮਨਾਕ ਘਟਨਾ ਹੈ ਜਿਹੜੀ ਕਿ ਸਾਹਮਣੇ ਆ ਰਹੀ ਹੈ। ਤੇ ਜਿਸ ਤੋਂ ਬਾਅਦ ਹੁਣ ਇੱਕ ਮਾਮੀ ਦੇ ਵੱਲੋਂ ਆਪਣੇ ਭਾਣਜੀ ਦੇ ਨਾਲ ਹੀ ਜਿਹੜੀਆਂ ਕਿ ਸੌਹਾਂ ਖਾਧੀਆਂ ਗਈਆਂ, ਕਸਮਾਂ ਖਾਧੀਆਂ ਗਈਆਂ ਕਿ ਅਸੀਂ ਇੱਕ ਦੂਜੇ ਬਿਨਾਂ ਨਹੀਂ ਜੀ ਸਕਦੇ। ਤੇ ਜਿਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਤਿੰਨ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਨੇ ਤੇ ਜਿਸ ਦੇ ਦੌਰਾਨ ਇਹ ਘਟਨਾ ਜਿਹੜੀ ਕਿ ਬਿਹਾਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਔਰਤਾਂ ਨੇ ਵਿਆਹ ਕਰਾ ਲਿਆ, ਦੋਵੇਂ ਰਿਸ਼ਤੇਦਾਰ ਨੇ ਤੇ ਸੇਮ ਸੈਕਸ ਮੈਰਿਜ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਹੋ। ਤੇ ਉੱਥੇ ਕਹਿ ਸਕਦੇ ਆ ਕਿ ਕਿਹੋ ਜਿਹਾ ਸਮਾਂ ਆ ਗਿਆ ਕਿ ਜਦੋਂ ਮਾਸੀ ਅਤੇ ਭਤੀ, ਮਾਫ ਕਰਨਾ, ਮਾਮੀ ਅਤੇ ਭਾਣਜੀ ਇੱਕ ਦੂਜੇ ਦੇ ਨਾਲ ਵਿਆਹ ਕਰ ਰਹੇ ਨੇ। ਤੇ ਹੈਰਾਨ ਵਾਲੀ ਖਬਰ ਹੈ ਕਿ ਇਹ ਬਿਹਾਰ ਦੇ ਗੋਪਾਲਗੰਜ ਦੀ ਹੈ, ਜਿੱਥੇ ਮਾਮੀ ਅਤੇ ਭਾਣਜੀ ਨੇ ਘਰੋਂ ਭੱਜ ਕੇ ਵਿਆਹ ਕਰਾ ਲਿਆ ਤੇ ਬਿਹਾਰ ਦੇ ਗੋਪਾਲਗੰਜ 'ਚ ਮਾਮੀ ਭਾਣਜੀ ਦੇ ਵਿਆਹ ਦੀ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਤੇ ਦੋਵਾਂ ਨੇ ਜਿਹੜਾ ਕਿ ਸਾਸਾ ਮੁਸਾ ਰੇਲਵੇ ਸਟੇਸ਼ਨ ਨੇੜੇ ਸਥਿਤ ਦੁਰਗਾ ਮੰਦਿਰ ਵਿੱਚ ਪਹੁੰਚ ਕੇ ਵਿਆਹ ਕਰਾਇਆ। ਦੋਵਾਂ ਵਿਚਾਲੇ ਤਿੰਨ ਸਾਲ ਤੋਂ ਪ੍ਰੇਮ ਸੰਬੰਧ ਚੱਲ ਰਿਹਾ ਸੀ ਤੇ ਇਸ ਤੋਂ ਬਾਅਦ ਦੋਵਾਂ ਨੇ ਘਰੋਂ ਭੱਜ ਕੇ ਵਿਆਹ ਕਰਾ ਲਿਆ ਤੇ ਉੱਥੇ ਹੀ ਜਿਹੜੀ ਕਿ ਮਾਮੀ ਲਾੜਾ ਬਣੀ ਤੇ ਦੂਜੇ ਪਾਸੇ ਭਾਣਜੀ ਲਾੜੀ ਬਣੀ। ਤੇ ਸਾਹਮਣੇ ਆਈ ਵੀਡੀਓ 'ਚ ਤੁਸੀਂ ਦੇਖਿਆ ਹੈ ਜਿਸ ਤਰ੍ਹਾਂ ਕਿ ਇੱਕ ਮਾਮੀ ਨੇ ਪੈਂਟ ਸ਼ਰਟ ਪਾ ਕੇ ਪਤਨੀ ਪਤੀ ਬਣ ਗਈ ਤੇ ਦੂਜੇ ਪਾਸੇ ਭਾਣਜੀ ਜਿਹੜੇ ਕਿ ਲਾਲ ਪਹਿਰਾਵੇ 'ਚ ਦੁਲਹਨ ਬਣ ਗਈ ਹੈ। ਦੁਰਗਾ ਮੰਦਿਰ ਦੇ ਵਿੱਚ ਮਾਮੀ ਨੇ ਆਪਣੀ ਭਾਣਜੀ ਦਾ ਜਿਹੜਾ ਕਿ ਪਤੀ ਦਾ ਭੇਸ ਬਣਾ ਕੇ ਆਪਣੀ ਹੀ ਭਾਣਜੀ ਦੀ ਮੰਗ ਤੇ ਜਿਹੜਾ ਕਿ ਸੰਧੂਰ ਪਾ ਦਿੱਤਾ ਤੇ ਇਸ ਤੋਂ ਬਾਅਦ ਮਾਲਾ ਪਹਿਨਾਈ ਗਈ ਅਤੇ ਫਿਰ ਸੱਤ ਫੇਰੇ ਲਏ ਗਏ ਤੇ ਜਿਸ ਤੋਂ ਬਾਅਦ ਦੋਹਾਂ ਨੇ ਇਕੱਠੇ ਰਹਿਣ ਦੀ ਕਸਮ ਖਾਧੀ। ਵਿਆਹ ਤੋਂ ਬਾਅਦ ਪਤੀ ਪਤਨੀ ਬਣੇ ਜਿਹੜੇ ਕਿ ਮਾਮੀ ਭਾਣਜੀ ਨੇ ਕਿਹਾ ਕਿ ਹੁਣ ਅਸੀਂ ਦੋਵੇਂ ਬਹੁਤ ਖੁਸ਼ ਹਾਂ। ਮਾਮੀ ਨੇ ਕਿਹਾ ਕਿ ਮੈਂ ਸਾਰੀ ਉਮਰ ਆਪਣੀ ਭਾਣਜੀ ਨਾਲ ਰਹਾਂਗੀ ਅਤੇ ਹਮੇਸ਼ਾ ਇੱਕ ਦੂਜੇ ਨੂੰ ਸਪੋਰਟ ਕਰਾਂਗੀਆਂ ਤੇ ਅਸੀਂ ਦੋਵੇਂ ਇਕੱਠੇ ਰਹਾਂਗੇ ਤੇ ਕੋਈ ਵੀ ਤਾਕਤ ਹੁਣ ਸਾਨੂੰ ਵੱਖ ਨਹੀਂ ਕਰ ਸਕਦੀ। ਹੁਣ ਉਹਨਾਂ ਨੇ ਵਿਆਹ ਦੀ ਸੋਸ਼ਲ ਮੀਡੀਆ ਤੇ ਵੀਡੀਓ ਇਹ ਵਾਇਰਲ ਹੋ ਰਹੀ ਹੈ ਤੇ ਸੋਸ਼ਲ ਮੀਡੀਆ ਤੇ ਇੱਕ ਯੂਜ਼ਰ ਨੇ ਜਿਹੜਾ ਕਿ ਯੂਜ਼ਰ ਨੇਮ ਤੇ ਲਿਖਿਆ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਮਾਜ ਨੂੰ ਕੀ ਕਹਿ ਰਹੇ ਹੋ, ਕਿ ਕੁੜੀਆਂ ਦਾ ਕਿਤੇ ਵਿਆਹ ਹੋ ਜਾਂਦਾ ਹੈ। ਇਹ ਹੋਰ ਨੇ ਲਿਖਿਆ ਹੈ ਕਿ ਪ੍ਰਭੂ ਜੀ ਹੁਣ ਅਵਤਾਰ ਲੈ ਕੇ ਆਓ, ਇਹ ਸਭ ਕੁਝ ਨਜ਼ਰ ਨਹੀਂ ਆ ਰਿਹਾ। ਇੱਕ ਨੇ ਲਿਖਿਆ ਹੈ ਕਿ ਇੰਨੇ ਦਿਨਾਂ ਦੇ ਲੋਕਾਂ ਨੂੰ ਕੀ ਹੋ ਗਿਆ ਹੈ ਕਿ ਕੋਈ ਕਿਰਪਾ ਕਰਕੇ ਇਸ ਤਰ੍ਹਾਂ ਦਾ ਵਿਆਹ ਕਿਵੇਂ ਅੱਗੇ ਵਧ ਸਕਦਾ ਹੈ। ਤੇ ਜਿਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਕਮੈਂਟ ਵੀ ਆ ਰਹੇ ਨੇ ਤੇ ਉੱਥੇ ਹੀ ਦੂਜੇ ਪਾਸੇ ਹੁਣ ਇੱਕ ਰਿਸ਼ਤੇ ਨੂੰ ਸ਼ਰਮਸ਼ਾਰ ਕੀਤਾ ਹੈ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਹੁਣ ਮਾਮੀ ਭਾਣਜੀ ਨੇ ਇੱਕ ਦੂਜੇ ਦੇ ਨਾਲ ਜਿਉਣ ਮਰਨ ਤੱਕ ਦੀਆਂ ਕਸਮਾਂ ਖਾ ਲਈਆਂ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਦੂਜੇ ਤੇ ਬਿਨਾਂ ਨਹੀਂ ਰਹਿ ਸਕਦੇ। ਤਿੰਨ ਸਾਲਾਂ ਤੋਂ ਦੋਵਾਂ ਦੇ ਪ੍ਰੇਮ ਸੰਬੰਧ ਨੇ, ਰਿਲੇਸ਼ਨ ਨੇ ਤੇ ਜਿਸ ਤੋਂ ਬਾਅਦ ਹੁਣ ਆਪਣੀ ਹੀ ਭਾਣਜੀ ਦੇ ਨਾਲ ਮਾਮੀ ਨੇ ਵਿਆਹ ਕਰਾਇਆ ਤੇ ਜਿਸ ਤੋਂ ਬਾਅਦ ਫੇਰੇ ਲਏ ਗਏ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਤੇ ਸਪੋਰਟ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਨਾਲ ਪਿਆਰ ਨਾਲ ਵੀ ਰਹਾਂਗੇ। ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਸਾਨੂੰ ਡਰ ਸੀ ਕਿ ਕਿਤੇ ਨਾ ਕਿਤੇ ਜਿਹੜਾ ਕਿ ਭਾਣਜੀ ਦਾ ਹੋਰ ਪਾਸੇ ਨਾ ਵਿਆਹ ਹੋ ਜਾਵੇ ਤੇ ਜਿਸ ਦੇ ਦੌਰਾਨ ਉਹ ਘਰੋਂ ਭੱਜ ਕੇ ਦੋਵਾਂ ਨੇ ਸੱਤ ਫੇਰੇ ਲਏ ਤੇ ਜਿਉਣ ਮਰਨ ਤੱਕ ਦੀਆਂ ਕਸਮਾਂ ਖਾ ਲਈਆਂ।